ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਬਣਾਉਣ ਲੱਗੇ ਹਾਂ ਕਚੋਰੀਆਂ। ਇਹ ਵਾਲਾ ਮਟੀਰੀਅਲ ਆਪਾਂ ਤਿਆਰ ਕਰ ਲਿਆ। ਆਲੂ ਉਬਾਲ ਕੇ ਉਹਨੂੰ ਮੈਸ਼ ਕਰਕੇ ਉਹਦੇ 'ਚ ਪਾਇਆ ਲੂਣ, ਲਾਲ ਮਿਰਚ, ਜੀਰਾ, ਗਰਮ ਮਸਾਲਾ, ਕਾਲੀ ਮਿਰਚ, ਸੌਰੀ ਹਰੀ ਮਿਰਚ, ਕਾਲੀ ਮਿਰਚ, ਹੁਣ ਆਪਾਂ ਆਟੇ ਦਾ ਪੇੜਾ ਲਵਾਂਗੇ ਛੋਟਾ ਜਿਹਾ, ਉਹਨੂੰ ਇੱਦਾਂ ਚੁੰਡ ਕੇ ਉਹਦੇ ਵਿੱਚ ਆਲੂ ਵਾਲਾ ਮਟੀਰੀਅਲ ਜਿਹੜਾ ਉਹ ਫਿਲ ਕਰ ਦਾਂਗੇ। ਪੇੜੇ ਦੇ ਵਿੱਚ ਪਾ ਲਿਆ ਆਪਾਂ ਉਹਨੂੰ। ਬਾਅਦ 'ਚ ਫਿਰ ਆਪਾਂ ਇੱਦਾਂ ਹੱਥਾਂ ਦੇ ਨਾਲ ਬਣਾ ਲਾਂਗੇ ਇਹਨੂੰ। ਫਿਰ ਤੇਲ ਹੋ ਗਿਆ ਸਾਡਾ ਗਰਮ, ਵਿੱਚ ਪਾਤੀ ਕਚੌਰੀ। ਹਾਂਜੀ, ਕਚੌਰੀ ਸਾਡੀ ਰੈਡੀ ਹੈ ਜੀ। ਕੱਢ ਲਿਆ ਆਪਾਂ ਇਹਨੂੰ ਬਾਹਰ। ਸਤਿ ਸ਼੍ਰੀ ਅਕਾਲ ਜੀ।